ਤਹਿਸੀਲ ਜੀਰਾ ਦੇ ਸਨੇਰ ਰੋਡ ਤੋਂ ਜਿਹੜਾ ਹੈ ਸਥਿਤ ਸਰਕਾਰੀ ਕਾਲਜ, ਜੋ ਕਿ ਸਿਰਫ ਫਿਰੋਜ਼ਪੁਰ ਬਲਕਿ ਮੋਗਾ ਅਤੇ ਫਰੀਦਕੋਟ ਜ਼ਿਲ੍ਹੇ ਦੇ ਬੱਚਿਆਂ ਨੂੰ ਵੀ ਵਧੀਆ ਸਿੱਖਿਆ ਪ੍ਰਦਾਨ ਕਰ ਰਿਹਾ ਹੈ, ਪਰ ਅੱਜ ਵੀ ਇਹ ਕਾਲਜ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲੇ ਅਧਿਆਪਿਕਾ ਦੀ ਉਡੀਕ ਕਰ ਰਿਹਾ ਹੈ। ਜ਼ਿਲ੍ਹਾ ਫਿਰੋਜ਼ਪੁਰ ਦਾ ਇਕਲੌਤਾ ਕਾਲਜ ਹੈ ਜਿਸ ਦੇ ਵਿੱਚ ਪੱਕੇ ਤੌਰ ਤੇ ਪ੍ਰਿੰਸੀਪਲ ਦੀ ਸੀਟ ਖਾਲੀ ਹੈ। India News Punjab ਦੀ ਟੀਮ ਦੇ ਵੱਲੋਂ ਇਸ ਕਾਲਜ ਦੇ ਵਿੱਚ ਪਹੁੰਚ ਕੇ ਕਾਲਜ ਦੇ Professor ਸਤਵਿੰਦਰਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਦਿੱਤੀ ਗਈ ਜਿਹੜੀ ਜਾਣਕਾਰੀ ਉਸ ਦੇ ਮੁਤਾਬਕ ਇਸ ਕਾਲਜ ਦੇ ਵਿੱਚ ਅਧਿਆਪਕਾਂ ਤੋਂ ਇਲਾਵਾ ਕਲਰਕ ਅਤੇ ਸਫਾਈ ਕਰਮਚਾਰੀਆਂ ਦਾ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਪਈਆਂ ਹੋਈਆਂ ਨੇ।
ਇਸ ਟਾਈਮ ਖੜੇ ਹਾਂ ਜੀਰਾ ਦੇ ਸਰਕਾਰੀ ਕਾਲਜ ਵਿਖੇ। ਅਹ ਦੱਸਣਾ ਚਾਹੁੰਦੇ ਹਾਂ ਕਿ ਇਸ ਕਾਲਜ ਦੇ ਵਿੱਚ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਜਿਹੜੀਆਂ ਵਿਦਿਆਰਥੀਆਂ ਨੂੰ ਮਿਲਦੀਆਂ, ਕਿਹੜੇ-ਕਿਹੜੇ ਉਹਨਾਂ ਨੂੰ ਕੋਰਸ ਕਰਵਾਏ ਜਾਂਦੇ ਨੇ, ਉਸ ਤੋਂ ਇਲਾਵਾ ਕੀ ਜ਼ਰੂਰਤਾਂ ਨੇ ਹੋਰ ਕਾਲਜ ਦੀਆਂ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਿੰਸੀਪਲ ਸਾਹਿਬ ਜਿਨ੍ਹਾਂ ਦੇ ਕੋਲੇ ਐਡੀਸ਼ਨਲ ਚਾਰਜ ਹੈ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜੋ ਕਾਲਜ ਦੀ ਜ਼ਰੂਰਤ ਹੈ, ਇਹਦੇ ਬਾਰੇ ਜਾਣਨ ਦੇ ਲਈ ਅਸੀਂ ਚੱਲਦੇ ਹਾਂ ਅੰਦਰ ਆਫਿਸ ਦੇ ਵਿੱਚ ਬੈਠੇ ਹੋਏ Professor ਸਾਹਿਬ ਸਰਦਾਰ ਸਤਵਿੰਦਰਪਾਲ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਦੇ ਹਾਂ ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਵੀ ਇੱਥੇ ਡਿਊਟੀ ਨਿਭਾਉਂਦਿਆਂ ਨੂੰ। ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਾਲਜ ਦੇ ਵਿੱਚ ਬੱਚਿਆਂ ਨੂੰ, ਸਰ ਬੈਠੋ, ਕਾਲਜ ਦੇ ਵਿੱਚ ਬੱਚਿਆਂ ਨੂੰ ਜਿਹੜੀ ਹੈ ਕਿਹੜੇ ਕੋਰਸ ਕਰਾਏ ਜਾਂਦੇ ਆ, ਕਿਹੜੀਆਂ ਕਲਾਸਾਂ ਨੇ ਔਰ ਕੀ ਰਿਕੁਆਇਰਮੈਂਟਸ ਨੇ ਜਿਹੜੀਆਂ ਇਸ ਟਾਈਮ ਕਾਲਜ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਨੇ। ਸਰ Professor ਸਾਹਿਬ ਸਰਦਾਰ ਸਤਵਿੰਦਰਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਭ ਸਭ ਤੋਂ ਪਹਿਲਾਂ ਤਾਂ ਤੁਹਾਡਾ India News Punjab ਤੇ ਸਵਾਗਤ ਹੈ। ਤੁਹਾਡੇ ਕੋਲੋਂ ਜਾਨਣਾ ਚਾਹੁੰਦੇ ਹਾਂ ਕਿ ਇਹ ਕਾਲਜ ਕਿਸ ਸਮੇਂ ਤੋਂ ਚੱਲ ਰਿਹਾ ਹੈ ਔਰ ਕਿੰਨੇ ਏਕੜ ਦੇ ਵਿੱਚ ਇਹ ਕਾਲਜ ਬਣਿਆ ਔਰ ਕਿਹੜੇ-ਕਿਹੜੇ ਕੋਰਸ ਬੱਚਿਆਂ ਨੂੰ ਕਰਵਾਏ ਜਾਂਦੇ ਆ ਔਰ ਕਿਹੜੀਆਂ ਤੁਹਾਡੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ, ਮੁੱਢਲੀਆਂ ਜ਼ਰੂਰਤਾਂ ਨੇ ਜਿਹੜੀਆਂ ਹਾਲੇ ਤੱਕ ਤੁਹਾਨੂੰ ਨਹੀਂ ਮਿਲੀਆਂ।
India News ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਪ੍ਰੋਬਲਮ ਸੁਣਨ ਲਈ ਕਾਲਜ ਵਿਖੇ ਆਏ ਆ। ਇਹ ਸਰਕਾਰੀ ਕਾਲਜ ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦਾ ਇਕਲੌਤਾ ਕਾਲਜ ਹੈ। ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਚਾਰ ਚਾਰ ਕਾਲਜ ਹੈਗੇ ਆ, ਪਰੰਤੂ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਿਰਫ ਕਾਲਜ ਇੱਕ ਹੀ ਹੈ। ਚੌਵੀ ਪੱਚੀ ਸੈਸ਼ਨ ਦੀ ਗੱਲ ਕਰੀਏ ਤਾਂ ਇੱਥੇ ਲਗਭਗ ਸੱਤ ਸੌ ਦੇ ਵਿਦਿਆਰਥੀ ਐਡਮਿਸ਼ਨ ਲੈ ਚੁੱਕੇ ਆ। ਅਸੀਂ ਸਿਰਫ ਅੱਠ ਗੈਸਟ ਫੈਕਲਟੀ ਲੈਕਚਰਰ ਹੀ ਆ ਇੱਥੇ। ਪਿਛਲੇ ਉੱਨੀ ਵੀਹ ਸਾਲਾਂ ਤੋਂ ਇੱਥੇ ਲਗਾਤਾਰ ਜਿਹੜਾ ਅਸੀਂ ਇੱਥੇ ਪੜ੍ਹਾਏ ਪੜ੍ਹਾਉਂਦੇ ਆ ਰਹੇ ਹਾਂ ਤੇ ਸਰਕਾਰ ਜਿਹੜੀਆਂ ਨਿਗੂਣੀਆਂ ਤਨਖਾਹਾਂ ਦੇ ਕੇ ਸਾਡਾ ਬੁੱਤਾ ਜਿਹੜਾ ਉਹ ਸਾਰ ਰਹੀ ਹੈ। ਸੋ ਬੱਤੀ ਏਕੜ ਦੇ ਵਿੱਚ ਇਹ ਜਿਹੜਾ ਹੈ ਕਾਲਜ ਬਣਿਆ ਹੋਇਆ ਹੈ ਤੇ ਸਾਡੀ ਗਿਣਤੀ ਹੈ ਜਿਹੜੀ ਲਗਾਤਾਰ ਵੱਧਦੀ ਰਹੀ ਹੈ। ਸੋ ਬਾਈ ਤੇ ਤੇਈ ਸੈਸ਼ਨ ਦੇ ਦੌਰਾਨ ਵੀ ਹਾਇਰ ਐਜੂਕੇਸ਼ਨ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਦੁਆਰਾ ਸਾਨੂੰ ਗਿਣਤੀ ਵਧਾਉਣ ਦੇ ਕਾਰਨ ਸਰਟੀਫਿਕੇਟ, ਐਪਰੀਸ਼ੀਏਸ਼ਨ ਸਰਟੀਫਿਕੇਟ ਵੀ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਕਾਲਜ ਦੀਆਂ ਇੱਥੇ ਕਾਫੀ ਸਮੱਸਿਆਵਾਂ ਨੇ। ਸਭ ਤੋਂ ਪਹਿਲਾਂ ਜੀਰਾ ਬੱਸ ਸਟੈਂਡ ਤੋਂ ਚਾਰ ਕਿਲੋਮੀਟਰ ਦੂਰੀ ਹੋਣ ਕਰਕੇ ਇੱਥੇ ਕੋਈ ਟਰਾਂਸਪੋਰਟੇਸ਼ਨ ਦੀ ਸੁਵਿਧਾ ਬਿਲਕੁਲ ਨਹੀਂ ਹੈ। ਵਿਦਿਆਰਥੀਆਂ ਨੂੰ ਆਉਣਾ ਜਾਣਾ ਜਿਹੜਾ ਹੈ ਉਹ ਬਹੁਤ ਔਖਾ ਹੈ। ਇਸ ਤੋਂ ਇਲਾਵਾ ਟੀਚਿੰਗ ਤੇ ਨਾਨ ਟੀਚਿੰਗ ਦੇ ਵਿੱਚ ਜਿਹੜੀਆਂ ਪੋਸਟਾਂ ਖਾਲੀ ਪਈਆਂ ਉਹ ਵੀ ਕੰਮ ਨੂੰ ਬਹੁਤ ਪ੍ਰਭਾਵਿਤ ਕਰਦੀਆਂ। ਸਾਡੇ ਪ੍ਰਿੰਸੀਪਲ ਦੀ ਪੋਸਟ ਵੀ ਜਿਹੜੀ ਹੈ ਖਾਲੀ ਹੈ। ਸੋ ਸਾਡੇ ਡੀਡੀਓ ਡਾਕਟਰ ਮਨਜੀਤ ਸਿੰਘ ਫਰੀਦਕੋਟ ਨਾਲ ਸਾਨੂੰ ਜੋੜਿਆ ਹੋਇਆ ਹੈ। ਸੋ ਅਸੀਂ ਇਹ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਜਿਹੜੀਆਂ ਖਾਲੀ ਪੋਸਟਾਂ ਇਹ ਭਰੀਆਂ ਜਾਣ।
ਅਤੇ ਜਿਹੜੇ ਨਵੇਂ ਕੋਰਸ, ਸਮੇਂ ਦੇ ਹਾਣੀ ਕੋਰਸ ਆ ਜਿਹੜੇ, ਉਹ ਇੱਥੇ ਜ਼ਰੂਰ ਦਿੱਤੇ ਜਾਣ, ਕਿਉਂਕਿ ਇੱਥੇ ਜਿਹੜੀ ਪੜ੍ਹਾਈ ਹੈ ਸਿਰਫ ਇਕੱਲੀ ਬੀਏ ਦੇ ਵਿੱਚ ਲਿਮਟਿਡ ਸਬਜੈਕਟਸ ਦੇ ਨਾਲ ਹੀ ਹੋ ਰਹੀ ਹੈ। ਇੱਥੋਂ ਜ਼ੀਰੋ ਇਲਾਕੇ ਦੇ ਵਿਦਿਆਰਥੀਆਂ ਨੂੰ ਬੀਐਸਸੀ, ਬੀਕਾਮ ਜਾਂ ਹਾਇਰ ਐਜੂਕੇਸ਼ਨ ਦੇ ਲਈ ਦੂਜੇ ਕੋਰਸਾਂ ਲਈ ਦੂਸਰੇ ਸ਼ਹਿਰਾਂ ਦੇ ਵੱਲ ਵੀ ਹੀਰਾਂ ਕੱਤਣੀਆਂ ਪੈਂਦੀਆਂ। ਸੋ ਆਪਣੇ ਕਾਲਜ ਦੇ ਵਿੱਚ, ਆਪਣੇ ਸ਼ਹਿਰ ਦੇ ਕਾਲਜ ਦੇ ਵਿੱਚ ਹੀ ਇੱਥੇ ਨਵੇਂ ਕੋਰਸ ਜਿਹੜੇ ਦਿੱਤੇ ਜਾਣ, ਤਾਂ ਜੋ ਵਿਦਿਆਰਥੀਆਂ ਨੂੰ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਨਾ ਜਾਣਾ ਪਵੇ।
ਸਰ, ਜਾਨਣਾ ਚਾਹਾਂਗੇ ਕਿ ਇਸ ਟਾਈਮ ਜਿਹੜਾ ਸਟਾਫ ਹੈ, ਸਟਾਫ ਦੀ ਗੱਲ ਕਰੀਏ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਟਾਫ ਦੀ ਗਿਣਤੀ ਕਿੰਨੀ ਆ ਔਰ ਕਿਹੜੀਆਂ ਜਿਹੜੀਆਂ ਪੋਸਟਾਂ ਨੇ ਖਾਲੀ ਪਈਆਂ, ਜੇ ਤੁਸੀਂ ਸਾਨੂੰ ਵਿਸਤਾਰ ਦੇ ਨਾਲ ਦੱਸ ਸਕੋ ਤਾਂ।
ਟੀਚਿੰਗ ਦੀਆਂ ਜਿਹੜੀਆਂ ਸਾਡੇ ਕੋਲ ਬਾਰਾਂ ਪੋਸਟਾਂ ਹੈ, ਸਿਰਫ ਅੱਠ ਗੈਸਟ ਫੈਕਲਟੀ ਹੀ ਕੰਮ ਕਰ ਰਹੇ ਆ ਔਰ ਇੰਗਲਿਸ਼ ਦੀਆਂ ਦੋ ਪੋਸਟਾਂ ਹੈ, ਦੋਵੇਂ ਖਾਲੀ ਪਈਆਂ। ਇਸ ਤੋਂ ਇਲਾਵਾ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਸਰਕਾਰ ਦੁਆਰਾ ਜੋ ਕਲਸਟਰ ਬਣਾਏ ਗਏ ਆ, ਬੁੱਧਵਾਰ ਤੇ ਵੀਰਵਾਰ ਦੂਸਰੇ ਕਾਲਜ ਤੋਂ ਲੈਕਚਰਰ ਆਉਂਦੇ ਆ। ਇਸ ਤੋਂ ਇਲਾਵਾ ਇੱਕ ਪੰਜਾਬੀ ਦੀ ਵੀ ਜਿਹੜੀ ਆ ਪੋਸਟ ਸਾਡੇ ਖਾਲੀ ਪਈ ਹੈ। ਸੋ ਜਿਹੜਾ ਇੱਥੇ ਟੀਚਿੰਗ ਸਟਾਫ ਆ ਉਹ ਸਿਰਫ ਇੱਕ ਸੈਕਸ਼ਨ ਦਾ ਹੀ ਹੈ, ਜਦ ਕਿ ਇੱਥੇ ਚਾਰ ਚਾਰ ਸੈਕਸ਼ਨ ਆ ਜਿਹੜੇ, ਇਹ ਸਰਪਲਸ ਜਿਹੜਾ ਹੋਣਾ ਚਾਹੀਦਾ ਹੈ। ਸੋ ਟੀਚਿੰਗ ਦੀ ਗਿਣਤੀ ਵੀ, ਟੀਚਰਸ ਦੀ ਗਿਣਤੀ ਵੀ ਜਿਹੜੀ ਹੈ ਉਹ ਪਚੱਤਰ ਪਰਸੈਂਟ ਹੋਰ ਵਧਾਉਣੀ ਚਾਹੀਦੀ ਹੈ।
ਸੋ ਇਹ ਸੀ ਸਾਡੇ ਨਾਲ Professor ਸਤਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਇਸ ਕਾਲਜ ਦੇ ਵਿੱਚ ਇਸ ਟਾਈਮ ਜਿਹੜੀ ਵਿਦਿਆਰਥੀਆਂ ਦੀ ਗਿਣਤੀ ਕਿੰਨੀ ਹੈ ਔਰ ਉਹਨਾਂ ਨੂੰ ਪੜ੍ਹਾਉਣ ਦੇ ਲਈ ਜਿਹੜੇ Professor ਸਾਹਿਬਾਨ ਨੇ, ਅਧਿਆਪਕ ਸਾਹਿਬਾਨ ਨੇ, ਉਹਨਾਂ ਦੀ ਗਿਣਤੀ ਕਿੰਨੀ ਹੈ ਔਰ ਕਿੰਨੀਆਂ ਜਿਹੜੀਆਂ ਪੋਸਟਾਂ ਇੱਥੇ ਖਾਲੀ ਪਈਆਂ। ਦੱਸਣਾ ਚਾਹਾਂਗੇ ਕਿ ਜ਼ੀਰਾ ਦਾ ਨਹੀਂ ਬਲਕਿ ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਇਕਲੌਤਾ ਕਾਲਜ ਹੈ ਜੋ ਸੰਨ ਉੱਨੀ ਸੌ ਇਕਹੱਤਰ ਦੇ ਵਿੱਚ ਬਣਾਇਆ ਗਿਆ ਸੀ ਔਰ ਹੁਣ ਤੁਹਾਨੂੰ ਉਹਨਾਂ ਦੀ ਤਸਵੀਰ ਦਿਖਾਣੇ ਆ ਜਿਨ੍ਹਾਂ ਨੇ ਇਸ ਕਾਲਜ ਨੂੰ ਆਪਣੀ ਬੱਤੀ ਏਕੜ ਜ਼ਮੀਨ ਦੇ ਕੇ ਇਸ ਕਾਲਜ ਦੀ ਜਿਹੜੀ ਉਸਾਰੀ ਕਰਵਾਈ ਸੀ, ਇਸ ਕਾਲਜ ਨੂੰ ਜਿਹੜਾ ਸ਼ੁਰੂ ਕਰਵਾਇਆ ਗਿਆ ਸੀ। ਲੇਕਿਨ ਸਮੇਂ ਦੀਆਂ ਸਰਕਾਰਾਂ ਵੱਲੋਂ ਇਸ ਕਾਲਜ ਦੇ ਵੱਲ ਕੋਈ ਪੂਰਾ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਅੱਜ ਵੀ ਇਹ ਕਾਲਜ ਤਰਸ ਰਿਹਾ ਹੈ ਉਹਨਾਂ ਪੋਸਟਾਂ ਨੂੰ, ਉਹਨਾਂ ਅਧਿਆਪਕਾਂ ਨੂੰ ਤਰਸ ਰਿਹਾ। ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਸਹੂਲਤਾਂ ਨੇ, ਜਿਵੇਂ ਕਿ ਗੱਲ ਸਰ ਨੇ ਕੀਤੀ ਹੈ ਟਰਾਂਸਪੋਰਟੇਸ਼ਨ। ਟਰਾਂਸਪੋਰਟੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜ਼ੀਰਾ ਤੋਂ ਕਰੀਬ ਚਾਰ ਕਿਲੋਮੀਟਰ ਬਾਹਰ ਇਹ ਕਾਲਜ ਬਣਿਆ ਹੋਇਆ, ਬਿਲਕੁਲ ਸ਼ਾਂਤਮਈ ਮਾਹੌਲ ਹੈ। ਕਾਲਜ ਦਾ ਵੀ ਤੁਹਾਨੂੰ ਨਜ਼ਾਰਾ ਦਿਖਾਵਾਂਗੇ, ਕਾਲਜ ਦੇ ਕੋਨੇ-ਕੋਨੇ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ। ਲੇਕਿਨ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਵਿਦਿਆਰਥੀਆਂ ਨੂੰ ਇੱਥੇ ਪੜ੍ਹਨ ਦੇ ਵਿੱਚ ਆਉਂਦੀ ਹੈ, ਜਦੋਂ ਉਹਨਾਂ ਨੂੰ ਘਰਾਂ ਤੋਂ ਆਉਣਾ ਪੈਂਦਾ, ਜਾਂ ਤਾਂ ਉਹ ਆਪਣੇ ਵਹੀਕਲਸ ਤੇ ਆਉਂਦੇ ਨੇ ਜਾਂ ਕਦੀ ਅਜਿਹੇ ਜਿਹੜੇ ਪਰਿਵਾਰ ਜੋ ਵਹੀਕਲ ਦੀ ਸਹੂਲਤ ਆਪਣੇ ਬੱਚਿਆਂ ਨੂੰ ਪ੍ਰੋਵਾਈਡ ਨਹੀਂ ਕਰਵਾ ਸਕਦੇ, ਉਹਨਾਂ ਨੂੰ ਕਿਸੇ ਨਾ ਕਿਸੇ ਦੀ ਹੈਲਪ ਲੈਣੀ ਪੈਂਦੀ ਹੈ, ਕਿਸੇ ਤੋਂ ਲਿਫਟ ਲੈਣੀ ਪੈਂਦੀ ਹੈ। ਸੋ ਕਾਲਜ ਦਾ ਨਜ਼ਾਰਾ ਤੁਹਾਨੂੰ ਦਿਖਾਉਣੇ ਆ, ਕਾਲਜ ਦੇ ਕੋਨੇ-ਕੋਨੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ। ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, India News Punjab.
ਤੇ ਸਰਕਾਰੀ ਕਾਲਜ ਜੀਰਾ ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਾਲਜ ਨੂੰ ਜਾਣ ਵਾਸਤੇ ਵੀ ਕੋਈ ਬੱਸ ਨਹੀਂ ਹੈ ਤੇ ਸਰਕਾਰਾਂ ਜਿਹੜੀਆਂ ਨੇ ਬਦਲ ਰਹੇ ਨੇ, ਇਸ ਕਾਲਜ ਦੇ ਵੱਲ ਕੋਈ ਧਿਆਨ ਨਹੀਂ ਨੇ। ਸਰਕਾਰਾਂ ਕਿੰਨੀਆਂ ਬਦਲੀ ਪਰ ਕਾਲਜ ਦਾ ਕੋਈ ਧਿਆਨ ਜਿਹੜਾ ਹੈ ਕਿਸੇ ਦੇ ਵੱਲੋਂ ਨਹੀਂ ਦਿੱਤਾ ਗਿਆ। ਜੀਰਾ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਇਸ ਸਰਕਾਰੀ ਕਾਲਜ, ਜਿੱਥੇ ਕਿ ਅਧਿਆਪਿਕਾ ਤੋਂ ਇੱਕ ਕਾਲਜ ਜਿਹੜਾ ਹੈ ਅਧਿਆਪਕਾਂ ਤੋਂ ਵਾਂਝਾ ਰਹਿ ਗਿਆ ਹੈ। ਪੜਨ ਵਾਲੇ ਸਟੂਡੈਂਟਸ ਹੈਗੇ ਨੇ ਪਰ ਟੀਚਰਸ ਦਾ ਜਿਹੜਾ ਟੀਚਰਸ ਦੀ ਜਿਹੜੀ ਪੋਸਟ ਹੈ ਉਹ ਖਾਲੀ ਪਈ ਹੈ। ਕਾਲਜ ਨੂੰ ਜਾਣ ਵਾਸਤੇ ਕੋਈ ਬੱਸ ਸਰਵਿਸ ਵੀ ਪ੍ਰੋਵਾਈਡ ਨਹੀਂ ਕੀਤੀ ਗਈ ਹੈ।